ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ boutique ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟਸ ਲੈ ਕੇ ਆਏ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ, ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜੇ ਭੈਣਾਂ ਬਾਹਰ ਤੋਂ ਦੇਖ ਰਹੀਆਂ ਨੇ, ਜਰੂਰ ਆਪਣੇ ਕੋਲੋਂ ਸੂਟ ਟਰਾਈ ਕਰਿਓ। ਕਾਫੀ ਭੈਣਾਂ ਦੇ, ਬਾਹਰਲੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ ਆਪਣੇ ਕੋਲੇ। ਆ ਸਾਰੇ ਸਟਿਚ ਕੀਤੇ ਹੋਏ ਸੂਟ ਨੇਗੇ, ਹਜੇ ਪੋਲੀਥੀਨ ਦੇ ਵਿੱਚ ਪਏ ਨੇਗੇ ਸਾਰੇ। ਆਪਾਂ ਕੁਛ ਕੁ ਡਾਈਆਂ ਲਈ ਗਏ ਹੋਏ ਨੇ ਆਪਣੇ। ਕੱਲ੍ਹ ਆਪਾਂ ਭੇਜੇ ਨੇ ਜੀ ਪੱਚੀ ਤੀਹ ਦੁਪੱਟੇ ਸੀਗੇ ਆਪਣੇ, ਪੱਚੀ ਤੀਹ ਸੂਟ ਰੈਡੀ ਹੋ ਕੇ ਆਏ ਸੀਗੇ, ਪੱਚੀ ਤੋਂ ਤੀਹ, ਤੇ ਆਪਾਂ ਮਤਲਬ ਡਾਈਆਂ ਨੂੰ ਭੇਜੇ ਨੇਗੇ ਸਾਰੇ ਦੁਪੱਟੇ, ਰੈਡੀ ਹੋ ਕੇ ਹੋਣਗੇ। ਫਿਰ ਇਹਨਾਂ ਦੀਆਂ ਵੀ ਹਜੇ ਵੀਡੀਓ ਕੁਛ ਕੁ ਦੀਆਂ ਹੀ ਬਣੀਆਂ ਹੋਈਆਂ ਨੇ, ਸਾਰੇ ਰਹਿੰਦੇ ਨੇਗੇ ਪੈਂਡਿੰਗ, ਸਟਿਚਿੰਗ ਲਈ ਪਏ ਨੇਗੇ। ਤੇ ਤੁਸੀਂ ਵੀ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋਗੇ। ਬਿਨਾਂ ਸਿਲਾਈ ਤੋਂ ਮੰਗਵਾਉਣਾ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾ ਲਿਆ ਕਰੋ, ਠੀਕ ਹੈ ਜੀ। ਜਿਵੇਂ ਵੀ ਤੁਹਾਨੂੰ ਸਹੀ ਲੱਗਦਾ, ਤੁਸੀਂ ਆਪਣਾ ਆਰਡਰ ਉਸ ਤਰ੍ਹਾਂ ਆਪਾਂ ਨੂੰ ਦੇ ਸਕਦੇ ਹੋਗੇ। ਪਰ ਜਿਹੜੇ ਵਰਕ ਵਾਲੇ ਸੂਟ ਹੁੰਦੇ ਨੇਗੇ, ਉਹ ਆਪਣੇ ਤਿੰਨ ਹਜ਼ਾਰ ਪਲੱਸ ਤੋਂ ਮਸ਼ੀਨੀ ਵਰਕ ਸਟਾਰਟ ਹੁੰਦਾ ਹੈਗਾ, ਕਿਉਂਕਿ ਉਹ ਔਨ ਡਿਮਾਂਡ ਰੈਡੀ ਹੁੰਦੇ ਨੇਗੇ। ਤੇ ਕਾਫੀ ਸੋਹਣੇ ਸੋਹਣੇ ਸੂਟ ਆਪਣੇ ਰੈਡੀ ਹੋ ਰਹੇ ਨੇਗੇ। ਕੁਛ ਕੁ ਸੂਟ ਆਪਣੇ ਕੱਲ੍ਹ ਨੂੰ ਆਉਣਗੇ, ਆਪਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਇੱਕ ਰੈਸਟ ਕਲਰ ਦਾ ਸੂਟ ਸੀ ਨਾ, ਕਾਫੀ ਭੈਣਾਂ ਦੇ ਫੋਨ ਆਏ ਮੈਨੂੰ, ਮੈਸੇਜ ਆਏ। ਉਹਦੇ ਨਾਲ ਦਾ ਮਜੈਂਟਾ ਸੂਟ ਵੀ ਆਪਾਂ ਲੈ ਕੇ ਆਏ ਸੀਗੇ, ਰੈਸਟ ਕਲਰ ਦਾ ਸੂਟ ਸੀਗਾ, ਉਹ ਕੱਲ੍ਹ ਨੂੰ ਆ ਜਾਣਗੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਣਗੇ, ਜਿਨ੍ਹਾਂ ਭੈਣਾਂ ਨੇ ਮੈਨੂੰ ਹਨਾ ਫੋਨ ਕੀਤੇ ਸੀ, ਮੈਸੇਜ ਕੀਤੇ ਸੀਗੇ, ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋਗੇ। ਉਹ ਆਪਣੇ ਕੋਲੇ ਸੂਟ ਆ ਗਏ, ਪਰ ਸੂਟ ਹੈਗੇ ਨੇਗੇ ਛੇ ਸਾਰੇ, ਕਿਉਂਕਿ ਜੇ ਮੈਚਿੰਗ ਲਓਗੇ ਤਾਂ ਉਹ ਬਾਰਾਂ ਬਣ ਜਾਣਗੇ, ਜੇ ਤੁਸੀਂ ਆਲ ਓਵਰ ਲੈਂਦੇ ਤਾਂ ਆਪਣੇ ਕੋਲੇ ਛੇ ਨੇਗੇ। ਚਲੋ ਫਿਰ ਵੀ ਆਪਣੇ ਲਈ ਕਾਫੀ ਸੂਟ ਨੇਗੇ, ਜਿਵੇਂ ਵੀ ਤੁਸੀਂ ਲੈਣਾ ਚਾਹੋਗੇ ਤਾਂ ਲੈ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਕਰੇਪ ਦੇ। ਇਹ ਤੇ ਨਾ ਤੁਸੀਂ ਵਰਕ ਕਰਵਾ ਸਕਦੇ ਹੋਗੇ ਤੇ ਬਹੁਤ ਜ਼ਿਆਦਾ ਸੋਹਣਾ ਮਤਲਬ ਸੂਟ ਰੈਡੀ ਹੋਊਗਾ। ਤੁਸੀਂ ਕਲਰ ਦੇਖੋ, ਕਲਰ ਕਿੰਨੇ ਜ਼ਿਆਦਾ ਸੋਹਣੇ ਨੇ। ਆਹ ਬਾਟਮ ਦਾ ਕਲਰ ਹੈਗਾ, ਦੇਖੋ ਕਰੇਪ ਦੀ ਬਾਟਮ ਹੈਗੀ। ਇਹ ਤੇ ਤੁਸੀਂ ਵਰਕ ਕਰਵਾਓਗੇ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਇੱਕ ਮੈਂ ਪੀਚ ਕਲਰ ਦਾ ਸੂਟ ਵਰਕ ਕਰਵਾਇਆ ਸੈਲਫ ਦੇ ਉੱਪਰ, ਮਸ਼ੀਨ ਤੇ ਆਰੀ ਦਾ ਮਿਕਸ ਵਰਕ ਕਰਾਇਆ ਗਾ, ਉਹ ਵੀ ਆਊਗਾ, ਤੁਸੀਂ ਦੇਖਿਓ। ਦੇਖ
ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਜਿਗ ਜੈਗ ਬਣੇ ਹੋਏ ਨੇ, ਕਰੇਪ ਦੇ ਉੱਪਰ ਹੈਗਾ ਤੇ ਇਹਦਾ ਜਿਹੜਾ ਪ੍ਰਾਈਸ ਹੈਗਾ ਸਾਢੇ ਅਠਾਰਾਂ ਸੌ ਹੈਗਾ। ਬਾਕੀ ਤੁਸੀਂ ਵਰਕ ਕਰਵਾਓਗੇ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ। ਜੇ ਤੁਸੀਂ ਐਵੇਂ ਵੀ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਐਵੇਂ ਵੀ ਲੈ ਸਕਦੇ ਹੋ। ਕਲਰ ਦਾ ਥੋੜਾ ਜਿਹਾ ਕੈਮਰੇ ਦੇ ਵਿੱਚ ਫਰਕ ਆ ਰਿਹਾ ਹੈਗਾ, ਇਹ ਲੈਮਨ ਜਿਹਾ ਸ਼ੇਡ ਹੈ। ਆਹ ਜਿਹੜੀ ਸਲਵਾਰ ਹੈਗੀ ਇਹ ਡਾਰਕ ਆ ਰਹੀ ਹੋਣੀ, ਤੇ ਕਿ ਜਿਹੜੇ ਇਹ ਜਿਗ ਜੈਗ ਬਣੇ ਹੋਏ ਨੇ ਨਾ, ਹੁਣ ਠੀਕ ਆ ਰਿਹਾ ਕਲਰ, ਕੋਈ ਗੱਲ ਨਹੀਂ ਭੈਣੇ, ਤੁਸੀਂ ਮੇਰੇ ਤੋਂ ਫੋਟੋ ਮੰਗਵਾ ਲਿਓ, ਹਨਾ। ਬਾਕੀ ਮੈਂ ਤੁਹਾਨੂੰ ਸਮਝਾ ਦਿੰਦੀ ਹਾਂ, ਜਿਹੜੇ ਆ ਜਿਗ ਜੈਗ ਬਣੇ ਹੋਏ ਨੇਗੇ ਹਨਾ, ਸਾਰੀ ਸੇਮ ਬਾਟਮ ਇਹਦੇ ਨਾਲ ਇਹ ਮੈਚ ਕਰ ਰਹੀ ਹੈਗੀ। ਤੇ ਕਲਰ ਥੋੜੇ ਜਿਹੇ ਮਤਲਬ ਨਹੀਂ ਕੈਮਰੇ ਦੇ ਵਿੱਚ ਸਹੀ ਆਉਂਦੇ ਹੁੰਦੇ ਹੈਗੇ, ਤਾਂ ਤੁਸੀਂ ਦੇਖ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਲੈਮਨ ਕਲਰ ਦਾ ਹੈਗਾ। ਦੇਖੋ, ਬਾਟਮ ਤੇ ਵਰਕ ਕਰਵਾ ਲਿਓ ਤੇ ਤੁਸੀਂ ਮਸ਼ੀਨ ਵਰਕ ਇਹ ਤੇ ਕਰਵਾ ਲਿਓ, ਹੈਂਡ ਕਰਵਾਉਣਾ ਚਾਹੁੰਦੇ ਹੋ ਹੈਂਡ ਕਰਵਾ ਲਿਓ।
ਕਰੀ ਸੀ ਫੋਨ। ਹੂੰ।
ਤੇ ਅਗਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਇਹ ਵੀ ਕਾਫੀ ਜ਼ਿਆਦਾ ਸੋਹਣਾ ਆਈਸਕ੍ਰੀਮ ਜਿਹਾ ਚਾਰਟ ਹੈ, ਸੋਬਰ ਜਿਹੇ ਕਲਰ ਨੇ, ਕਾਫੀ ਭੈਣਾਂ ਦੀ ਡਿਮਾਂਡ ਆਉਂਦੀ ਹੁੰਦੀ ਹੈ, ਨਾ ਲਾਈਟ ਹੋਣ ਨਾ ਡਾਰਕ ਹੋਣ। ਤੁਸੀਂ ਦੇਖਿਓ ਜਦੋਂ ਇਹ ਸੂਟ ਰੈਡੀ ਹੋ ਗਏ ਨਾ, ਕਾਫੀ ਜ਼ਿਆਦਾ ਸੋਹਣੇ ਸੂਟ ਬਣਨਗੇ। ਜਿੱਦਾਂ ਕਿ ਹੁਣ ਤਿਉਹਾਰ ਆ ਰਹੇ ਨੇ, ਤੁਸੀਂ ਤਿਉਹਾਰਾਂ ਤੇ ਸੂਟ ਇਹ ਬਣਵਾ ਸਕਦੇ ਹੋ। ਪ੍ਰਾਈਸ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਲੁਕੋ ਤਾਂ ਨਹੀਂ, ਇਹਦੀ
ਇਹ ਇਹ ਇਹਦੇ ਨਾਲ ਬਾਟਮ ਹੈ ਜੀ।
ਸਾਡੀ ਬਾਟਮ ਖੋਈ ਪਈ ਸੀ। ਦੇਖੋ ਜੀ, ਤੁਸੀਂ ਲੈ ਸਕਦੇ ਹੋਗੇ ਇਹ ਵਾਲਾ ਸੂਟ ਵੀ। ਇਹ ਹੈ, ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਕਲਰ ਆ ਰਿਹਾ ਹੈਗਾ। ਦੇਖੋ, ਇਹਦੇ ਨਾਲ ਬਾਟਮ ਹੈਗੀ। ਜਿਹੜਾ ਇਹ ਵਾਲਾ ਸਟੱਫ ਹੈਗਾ, ਇਹ ਸਿਲਕ ਦਾ ਸਟੱਫ ਹੈਗਾ। ਇਹਦੀ ਬਾਟਮ ਮਿਲ ਨਹੀਂ ਰਹੀ ਹੈਗੀ ਇਸ ਟਾਈਮ ਤੇ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਸ਼ੋਅ ਕਰ ਦਾਂਗੇ ਚਾਹੇ ਤੁਹਾਨੂੰ ਡਾਈ ਕਰਵਾ ਕੇ ਦਈਏ ਜਾਂ ਸਕਿਪ ਹੋਣੀ ਬਾਟਮ ਸਟਾਕ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ, ਇਹ ਵੀ ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਨੈਕਸਟ ਕਲਰ ਹੈਗਾ ਗਾ ਸਕਾਈ ਬਲੂ। ਨਵੀਂ ਜਿਹੀ ਚੀਜ਼ ਲੈ ਕੇ ਆਇਆਂਗੇ ਤੁਹਾਡੇ ਲਈ। ਕਲਰ ਦਾ ਥੋੜਾ ਬਹੁਤਾ ਫਰਕ ਪੈ ਜਾਂਦਾ ਕੈਮਰੇ ਦੇ ਵਿੱਚ, ਇਗਨੋਰ ਕਰਿਓ। ਦੇਖੋ, ਇਹਦੇ ਤੁਸੀਂ ਬਾਟਮ ਤੇ ਵੀ ਜ਼ਰੂਰ ਨਾਲ ਵਰਕ ਕਰਵਾਇਓ ਜੇ ਤੁਸੀਂ ਵਰਕ ਕਰਵਾਓਗੇ ਸੂਟ, ਹੈ ਨਾ। ਵੈਸੇ ਇਹ ਵਰਕ ਹੋ ਕੇ ਹੀ ਸੋਹਣੇ ਲੱਗਣਗੇ ਸੂਟ, ਜਿੱਥੋਂ ਤੱਕ ਮੈਂ ਤੁਹਾਨੂੰ ਆਪਣੀ ਸਲਾਹ ਦੇਵਾਂ। ਬਾਕੀ ਤੁਹਾਡੀ ਆਪਣੀ ਚੋਇਸ ਹੈ ਕਿ ਤੁਸੀਂ ਕਿਸ ਤਰ੍ਹਾਂ ਰੈਡੀ ਕਰਵਾਉਣਾ ਹੈਗਾ। ਤੇ ਪਰਪਲ ਕਲਰ, ਹਾਂਜੀ,
ਇਹ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ।
ਦੇਖੋ ਜੀ, ਸਾਰਾ ਇਹ ਨਿਊ ਸਟਾਕ ਆਇਆ ਹੈਗਾ, ਕਿਉਂਕਿ ਹੁਣ ਵਰਕ ਸਟਾਰਟ ਹੋ ਗਿਆ ਨਾ, ਵਰਕ ਲਈ ਭੈਣਾਂ ਨੇ ਆਰਡਰ ਦਿੱਤੇ ਹੋਏ ਨੇਗੇ। ਤੇ ਤੁਸੀਂ ਦੇਖੋ ਜੀ, ਇਹਦੇ ਨਾਲ ਇਹ ਵਾਲੀ ਬਾਟਮ ਹੈਗੀ। ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਇਹ ਤੇ ਕਾਫੀ ਜ਼ਿਆਦਾ ਸੋਹਣਾ ਵਰਕ ਕਰਵਾ ਸਕਦੇ ਹੋਗੇ ਤੇ ਤੁਸੀਂ ਆਪਣੀ ਚੁਆਇਸ ਅਨੁਸਾਰ ਵਰਕ ਕਰਵਾ ਸਕਦੇ ਹੋ, ਹੈਵੀ ਕਰਵਾਉਣਾ, ਲਾਈਟ ਕਰਵਾਉਣਾ, ਜਿਸ ਤਰ੍ਹਾਂ ਵੀ ਤੁਸੀਂ ਕਰਵਾਉਣਾ ਹੈਗਾ। ਕਿਉਂਕਿ ਚਾਰ ਹਜ਼ਾਰ ਪੰਤਾਲੀ ਸੌ ਤੱਕ ਹਨਾ ਵਿਦ ਦੁਪੱਟਾ ਰੈਡੀ ਹੋ ਕੇ ਸੂਟ ਜਾਂਦਾ। ਜੇ ਵਰਕ ਜ਼ਿਆਦਾ ਹੈਵੀ ਹੁੰਦਾ, ਉਹ ਪੰਜ ਹਜ਼ਾਰ ਪਚਵੰਜਾ ਸੌ ਵੀ ਹੋ ਜਾਂਦਾ ਹੁੰਦਾ ਹੈਗਾ ਮਸ਼ੀਨ ਵਰਕ।
ਤੇ ਮਸ਼ੀਨ ਦੇ ਅਕੋਰਡਿੰਗ ਹੈ। ਬਾਕੀ ਆਪਾਂ ਜਿਹੜਾ ਮਸ਼ੀਨ ਵਰਕ ਦੇ ਵਿੱਚ ਆਪਾਂ ਧਾਗਾ ਵਗੈਰਾ ਲਾਉਂਦੇ ਹਾਂ, ਸਾਰਾ ਆਪਾਂ ਵਧੀਆ ਲਗਾਉਂਦੇ ਆਂਗੇ, ਕੋਈ ਘਟੀਆ ਕੁਆਲਿਟੀ ਦਾ ਕੁਝ ਵੀ ਨਹੀਂ ਲਗਾਉਂਦੇ ਹੈਗੇ। ਮੇਰੇ ਕਾਰੀਗਰ ਜਿੰਨਾ ਵੀ ਤੁਹਾਨੂੰ ਕੰਮ ਕਰਕੇ ਦੇਣਗੇ, ਸਾਫ਼ ਸੁਥਰਾ ਕਰਕੇ ਦੇਣਗੇ ਤੇ ਜਿੰਨਾ ਵੀ ਧਾਗਾ ਲੱਗੂਗਾ ਸਾਰਾ ਸਹੀ ਲੱਗੂਗਾ ਤੇ ਵਧੀਆ ਹੋਊਗਾ। ਜ਼ੀਰੋ ਟਾਂਕੇ ਦਾ ਕੰਮ ਜਿਸ ਤਰ੍ਹਾਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਬਾਕੀ ਜੀ ਇਹ ਵਾਲੇ ਮੈਂ ਕਲਰ ਤੁਹਾਨੂੰ ਤਾਂ ਸ਼ੋਅ ਕਰ ਰਹੀ ਹੈਗੀ, ਇਹਦੇ ਉੱਪਰ ਨਾ ਮਤਲਬ ਸੂਟ ਗਏ ਹੋਏ ਨੇ ਬਣਨੇ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਹੈਂਡ ਵਰਕ ਦੇ ਸੂਟ, ਮਸ਼ੀਨ ਵਰਕ ਦੇ ਸੂਟ। ਇਹ ਹੈਗੀ ਹੈ ਜੀ ਸਿਲਕ ਤੇ ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ। ਪਹਿਲਾ ਕਲਰ ਇਹਦੇ ਵਿੱਚ ਇਹ ਸੀਗਾ ਤੇ ਦੂਜਾ ਕਲਰ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ ਆਪਾਂ ਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਸੂਟ ਬਣਨਗੇ। ਦੇਖੋ ਪਰਪਲ ਕਲਰ ਹੈਗਾ, ਮੇਨ ਮੇਨ ਜੇ ਆਪਾਂ ਕਲਰ ਲੈ ਕੇ ਆਏ ਸੀਗੇ ਤੇ ਦੇਖੋ ਆਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ। ਕੁਛ ਕੁ ਨਾ ਇਹਦੇ ਵਿੱਚੋਂ ਆਪਾਂ ਲੈ ਕੇ ਤਾਂ ਕਾਫੀ ਸੂਟ ਆਏ ਸੀਗੇ, ਕੁਛ ਕੁ ਨਾ ਮਤਲਬ ਵਰਕ ਲਈ ਚਲੇ ਗਏ ਤੇ ਬਹੁਤ ਜ਼ਿਆਦਾ ਸੋਹਣੇ ਬਣਨਗੇ।
ਇਹ ਸਕਾਈ ਬਲੂ ਕਲਰ ਦਾ ਜੀ।
ਹਾਂਜੀ, ਜੇ ਤੁਸੀਂ ਇਹ ਪਲੇਨ ਸਟੱਫ ਲਓਗੇ ਤਾਂ ਇਹ ਪੱਚੀ ਸੌ ਦਾ ਸਟੱਫ ਹੈਗਾ, ਕਿਉਂਕਿ ਇਹ ਸਿਲਕ ਹੈਗੀ। ਦੇਖੋ ਇੰਨੀ ਕੁ ਜ਼ਿਆਦਾ ਸੋਹਣੀ ਸਿਲਕ ਹੈਗੀ ਜਿੰਨੀ ਵੀ ਤੁਸੀਂ ਕਹਿ ਲਓ। ਇੱਕ ਇਸ ਤੋਂ ਪਿਓਰ ਆਉਂਦੀ ਹੈਗੀ ਤੇ ਉਹ ਮਤਲਬ ਸਾਢੇ ਸੱਤ ਸੌ ਅੱਠ ਸੌ ਪਰ ਮੀਟਰ ਹੁੰਦੀ ਹੈਗੀ, ਪਰ ਇਹ 'ਤੇ ਤੁਸੀਂ ਜੇ ਤੁਸੀਂ ਕੰਮ ਕਰਵਾਓਗੇ ਨਾ ਕਾਫੀ ਜ਼ਿਆਦਾ ਸੋਹਣਾ ਬਣ ਜੂਗਾ। ਜੇ ਤੁਸੀਂ ਮੰਨ ਕੇ ਚੱਲੋ ਵੀ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਤੱਕ ਤੁਸੀਂ ਵਰਕ ਕਰਵਾਉਂਦੇ ਹੋਗੇ, ਚਲੋ ਤੁਸੀਂ ਮੰਨ ਕੇ ਚੱਲੋ ਵੀ ਪੰਦਰਾਂ ਸੌ ਦਾ ਵੀ ਵਰਕ ਕਰਵਾਉਂਦੇ ਹੋਗੇ ਹੈ ਨਾ, ਤਾਂ ਇਹ ਤਿੰਨ ਹਜ਼ਾਰ ਤੱਕ ਤੁਹਾਡਾ, ਨਹੀਂ ਚਾਰ ਹਜ਼ਾਰ ਤੱਕ ਤੁਹਾਡਾ ਸੂਟ ਪੂਰਾ ਸੋਹਣਾ ਰੈਡੀ ਹੋਊਗਾ। ਤੇ ਪਲੱਸ ਤੁਸੀਂ ਦੁਪੱਟਾ ਕਰਾਉਂਗੇ ਹੈ ਨਾ, ਹਜ਼ਾਰ ਬਾਰਾਂ ਸੌ ਤੱਕ ਦੁਪੱਟਾ ਪੈਂਦਾ ਸੈਮੀ ਦਾ, ਡਾਈ ਹੋ ਕੇ, ਲੈਸ ਦੀ ਫਿਨਿਸ਼ਿੰਗ ਹੋ ਕੇ, ਲੈਸ ਦੀ ਲਗਵਾਈ, ਸਾਰਾ ਕੁਝ ਲਗਾ ਕੇ, ਠੀਕ ਹੈ ਜੀ, ਵਿਦ ਦੁਪੱਟਾ। ਮਤਲਬ ਇਹ ਸੂਟ ਤੁਸੀਂ ਥਰੈਡ ਵਰਕ ਦੇ ਵਿੱਚ ਕਰਵਾਉਂਦੇ ਹੋਗੇ, ਪੰਜ ਹਜ਼ਾਰ ਪਚਵੰਜਾ ਸੌ ਦੀ ਰੇਂਜ ਵਿੱਚ ਇਹ ਸੂਟ ਰੈਡੀ ਹੋਊਗਾ। ਤੁਹਾਨੂੰ ਮੈਂ ਆਈਡੀਆ ਤਾਂ ਦੇ ਰਹੀ ਹਾਂਗੀ ਕਿਉਂਕਿ ਕਾਫੀ ਭੈਣਾਂ ਨੂੰ ਅੰਦਾਜ਼ਾ ਹੋ ਜਾਊਗਾ ਵੀ ਆਪਣੇ ਬਜਟ ਅਕੋਰਡਿੰਗ ਵੀ ਹਾਂ ਤੁਸੀਂ ਇੱਥੇ ਤੱਕ ਕਰਵਾ ਸਕਦੇ ਹੋਗੇ, ਤਾਂ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਆਪਾਂ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਤੁਹਾਡਾ ਸੂਟ ਰੈਡੀ ਕਰ ਦਾਂਗੇ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਦਿਓ, ਕਰ ਲਿਓ ਆਪਣੇ ਨਾਲ। ਤੇ ਕੋਈ ਵੀ ਤੁਸੀਂ ਵਰਕ ਕਰਵਾਉਣਾ ਹੈਗਾ ਤਾਂ ਤੁਸੀਂ ਵਰਕ ਦੀ ਆਪਾਂ ਨੂੰ ਫੋਟੋ ਭੇਜ ਸਕਦੇ ਹੋਗੇ, ਉਸ ਤਰ੍ਹਾਂ ਦਾ ਤੁਸੀਂ ਸੇਮ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਕਾਫੀ ਜ਼ਿਆਦਾ ਸੋਹਣੀ ਸਿਲਕ ਹੈਗੀ, ਇਹਦੇ ਤੁਸੀਂ ਹੈਂਡ ਵਰਕ ਕਰਵਾਓਗੇ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਕੋਈ ਵੀ ਤੁਹਾਡਾ ਡਿਜ਼ਾਈਨ ਹੈ ਹੈਂਡ ਵਰਕ ਦਾ, ਉਹ ਵੀ ਤੁਸੀਂ ਸ਼ੇਅਰ ਕਰਕੇ ਆਪਾਂ ਤੋਂ ਰੈਡੀ ਕਰਵਾ ਸਕਦੇ ਹੋਗੇ। ਲਹਿੰਗੇ, ਸ਼ਰਾਰੇ, ਗਰਾਰੇ, ਜਿਸ ਤਰ੍ਹਾਂ ਦੇ ਵੀ ਤੁਸੀਂ ਸਾਨੂੰ ਆਰਡਰ ਦੇਣਾ ਚਾਹੁੰਦੇ ਹੋਗੇ, ਤੁਸੀਂ ਆਰਡਰ ਦੇ ਸਕਦੇ ਹੋ ਬੇਫਿਕਰ ਹੋ ਕੇ। ਤੁਹਾਡੀ ਜਿਹੜੀ ਪੇਮੈਂਟ ਹੈ ਸਾਡੇ ਕੋਲੇ ਸੇਫ ਹੈਗੀ। ਕਈ ਭੈਣਾਂ ਦੇ ਤਾਂ ਆਰਡਰ ਚੱਲ ਰਹੇ ਨੇ, ਹਜੇ ਮੈਂ ਉਹਨਾਂ ਦਾ ਬਿੱਲ ਵੀ ਨਹੀਂ ਬਣਾਇਆ ਹੈਗਾ ਤੇ ਉਹ ਮੇਰੇ ਤੋਂ ਮੈਸੇਜ ਆਉਂਦੇ ਨੇ ਸਾਨੂੰ ਬਿੱਲ ਦੱਸ ਦਿਓ, ਅਸੀਂ ਪੇਮੈਂਟ ਕਰਨੀ ਹੈਗੀ। ਥੋੜ੍ਹੇ ਜਿਹੇ ਬਿਜ਼ੀ ਹੋਣ ਕਰਕੇ ਹਨਾ ਆਪਾਂ ਬਣਾਵਾਂਗੇ ਜੀ ਬਿੱਲ।
ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਸੈਂਡ ਕਰਾਂਗੇ। ਜਿਹੜੀ ਹਾਫ ਪੇਮੈਂਟ ਆਪਾਂ ਪਹਿਲਾਂ ਕਰਵਾਉਂਦੇ ਆਂਗੇ, ਮਤਲਬ ਜਿਹੜੀ ਹਾਫ ਰਹਿ ਜਾਂਦੀ ਹੁੰਦੀ ਜਦੋਂ ਤੁਹਾਡੇ ਸੂਟ ਰੈਡੀ ਹੋ ਜਾਂਦੇ ਨੇਗੇ, ਆਪਾਂ ਉਦੋਂ ਤੁਹਾਡੇ ਨਾਲ ਤੁਹਾਨੂੰ ਪਿਕ ਸ਼ੇਅਰ ਕਰ ਦਿੰਦੇ ਹੁੰਦੇ ਆਂਗੇ ਬਿੱਲ ਦੀ ਵੀ ਇੰਨਾ ਬਿੱਲ ਤੁਹਾਡਾ ਪੈਂਡਿੰਗ ਹੈਗਾ। ਤੁਸੀਂ ਆਪਣਾ ਬਿੱਲ ਪੇ ਕਰਕੇ ਤੁਸੀਂ ਆਪਣੇ ਸਟਾਕ ਜਿੱਥੇ ਵੀ ਤੁਸੀਂ ਸਟਾ ਸੌਰੀ ਕਿੱਥੇ ਵੀ ਤੁਸੀਂ ਆਪਣੇ ਕੱਪੜੇ ਮੰਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੰਗਵਾ ਸਕਦੇ ਹੋ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਜੋ ਕਿ ਮੈਨੂੰ ਸਟਾਰਟਿੰਗ ਦੇ ਵਿੱਚ ਗੱਲ ਪੁੱਛਣੀ ਚਾਹੀਦੀ ਸੀ, ਸੌਰੀ ਮੈਂ ਭੁੱਲ ਗਈ। ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਜਰੂਰ ਆਪਣੇ ਕੋਲੋਂ ਸੂਟ ਰੈਡੀ ਕਰਵਾਇਓ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋਗੇ, ਉਸ ਤਰ੍ਹਾਂ ਦਾ ਤੁਸੀਂ ਆਪਣੇ ਨਾਲ ਡਿਟੇਲ ਸ਼ੇਅਰ ਕਰ ਸਕਦੇ ਹੋਗੇ, ਕਰਵਾ ਸਕਦੇ ਹੋ। ਠੀਕ ਹੈ ਜੀ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।